ਅੱਜ ਕੱਲ੍ਹ ਸਟੇਜ ਸ਼ੋਅ ਦਾ ਟ੍ਰੈਂਡ ਚੱਲ ਰਿਹਾ ਤੇ ਪੰਜਾਬੀ ਸਿੰਗਰਾਂ ਦੇ ਵੱਲੋਂ ਵੱਖ-ਵੱਖ ਥਾਵਾਂ ਤੇ ਜਾ ਕੇ ਕੰਸਰਟ ਕੀਤੇ ਜਾ ਰਹੇ ਨੇ। ਇਸੇ ਤਹਿਤ ਸੁਰਾਂ ਦੇ ਸਰਤਾਜ Satinder Sartaaj ਵੀ ਕੰਸਰਟ ਦੇ ਵਿੱਚ ਰੁੱਝੇ ਹੋਏ ਨੇ। ਉਹਨਾਂ ਦੇ ਵੱਲੋਂ ਕੈਨੇਡਾ ਦੀਆਂ ਵੱਖ-ਵੱਖ ਥਾਵਾਂ ਤੇ ਜਾ ਕੇ ਸਟੇਜ ਸ਼ੋਅ ਕੀਤੇ ਜਾ ਰਹੇ ਨੇ। ਇਸੇ ਤਹਿਤ ਕੈਨੇਡਾ ਦੇ ਐਡਮਿੰਟਨ ਦੇ ਵਿੱਚ ਵੀ Satinder Sartaaj ਦਾ ਸ਼ੋਅ ਹੋਇਆ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਚਹੇਤੇ ਪਹੁੰਚੇ। ਸੁਰਾਂ ਦੇ ਸਰਤਾਜ Satinder Sartaaj ਅੱਜ ਕੱਲ੍ਹ ਆਪਣੇ ਸ਼ੋਜ਼ ਕਾਫੀ ਕਰ ਰਹੇ ਨੇ। ਉਹ ਆਪਣੇ ਸ਼ੋਜ਼ ਦੇ ਵਿੱਚ ਕਾਫੀ ਰੁੱਝੇ ਹੋਏ ਨੇ। ਕੈਨੇਡਾ ਦੇ ਵਿੱਚ ਉਹਨਾਂ ਦੇ ਕੰਸਰਟ ਚੱਲ ਰਹੇ ਨੇ। The Sphere of Eminence Tour ਦੇ ਨਾਂ ਹੇਠ ਹਾਲ ਹੀ ਦੇ ਵਿੱਚ ਕੈਨੇਡਾ ਦੇ ਐਡਮਿੰਟਨ ਦੇ ਵਿੱਚ Satinder Sartaaj ਦਾ ਸ਼ੋਅ ਹੋਇਆ, ਜਿਸ ਦੇ ਵਿੱਚ ਵੱਡਾ ਇਕੱਠ ਵੇਖਣ ਨੂੰ ਮਿਲਿਆ। ਹਾਊਸਫੁੱਲ ਸੀ, ਚਾਰੇ ਪਾਸੇ ਲੋਕ ਹੀ ਲੋਕ ਨਜ਼ਰ ਆ ਰਹੇ ਸਨ। ਜਿੱਧਰ ਵੀ ਦੇਖੋ ਇੱਕ ਵੀ ਕੁਰਸੀ ਖਾਲੀ ਨਹੀਂ ਸੀ। ਹੋਰ ਤਾਂ ਹੋਰ ਸਰਤਾਜ ਦੇ ਚਹੇਤੇ ਖੜ੍ਹ ਕੇ ਵੀ ਸਰਤਾਜ ਦੇ ਗੀਤਾਂ ਦਾ ਆਨੰਦ ਮਾਣ ਰਹੇ ਸੀ। ਅਜਿਹਾ ਨਜ਼ਾਰਾ ਵੇਖਣਾ ਹੋਵੇ ਤਾਂ ਤੁਹਾਨੂੰ ਸਰਤਾਜ ਦੇ ਸ਼ੋਜ਼ ਦੇ ਵਿੱਚ ਹੀ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਸਰਤਾਜ ਦੇ ਫੈਨਜ਼ ਵੱਖਰੀ ਹੀ ਸ਼ਖਸੀਅਤ ਦੇ ਮਾਲਕ ਹੁੰਦੇ ਨੇ। ਸਿੱਧੇ ਸ਼ਬਦਾਂ ਦੇ ਵਿੱਚ ਆਖੀਏ ਤਾਂ ਸਰਤਾਜ ਦੀ ਆਡੀਅੰਸ ਵੱਖਰੀ ਹੀ ਹੈ। ਇਸ ਸ਼ੋਅ ਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗ ਤੱਕ ਪੁੱਜੇ ਤੇ ਸਰਤਾਜ ਦੀ ਆਨੰਦਮਈ ਲਿਖਤਾਂ ਤੇ ਸੁਰਾਂ ਤੇ ਝੂਮ ਉੱਠੇ। ਤਾੜੀਆਂ ਦੀ ਗੂੰਜ ਕੰਧਾਂ ਨੂੰ ਛੂਹ ਮੁੜ ਕੰਨਾਂ ਦੇ ਵਿੱਚ ਪੈ ਰਹੀ ਸੀ। ਲੋਕਾਂ ਦੀ ਫਰਮਾਇਸ਼ ਤੇ ਇੱਕ ਤੋਂ ਇੱਕ ਗੀਤ ਸਰਤਾਜ ਨੇ ਸਟੇਜ ਤੇ ਗਾਏ। ਕੁੜੀਆਂ ਮੁੰਡੇ ਨੱਚਣ ਦੇ ਲਈ ਮਜਬੂਰ ਹੋ ਗਏ। ਭੂਆ ਜੀ ਨੇ ਵਰ ਢੋਲਿਆ ਗੀਤ ਤੇ ਕੁੜੀਆਂ ਨੇ ਗਿੱਧਾ ਪਾਇਆ।
ਬੱਲੇ ਬੱਲੇ ਕਿ ਭੂਆ ਜੀ ਨੇ ਚੰਨ ਢੋਲਿਆ। ਸ਼ਾਬਾ ਸ਼ਾਬਾ ਭੂਆ ਜੀ ਨੇ ਚੰਨ ਢੋਲਿਆ। ਅੱਜ ਨੂੰ ਪੱਗ ਬੰਨਣੀ ਨਾ ਆਵੇ, ਭੂਆ ਜੀ ਨੇ ਚੰਨ ਢੋਲਿਆ। ਅੱਜ ਨੂੰ ਪੱਗ ਬੰਨਣੀ। अपना छुपाऊंगा, सबको बताऊंगा, तुझको कसम से मैं अपना बनाऊंगा। तू है सनम मेरा प्यार, ओए मेरा दिल तेरा आशिक।
ਬੱਲੇ ਬੱਲੇ ਨੀ ਗੋਹਾ ਕੂੜਾ ਪਹਿਲਾਂ ਸਿੱਖਦੀ।
ਸਰਤਾਜ ਦਾ ਹਰ ਇੱਕ ਦੀਵਾਨਾ ਵੱਖਰੀ ਹੀ ਲੋਰ ਦੇ ਵਿੱਚ ਸੀ, ਉਸ ਸਮੇਂ ਨੂੰ ਇੰਜੋਏ ਕਰ ਰਿਹਾ ਸੀ। ਤਾਂ ਐਡਮਿੰਟਨ 'ਚ ਹੋਏ ਸਰਤਾਜ ਦੇ ਇਸ ਕੰਸਰਟ ਨੇ ਲੋਕਾਂ ਦਾ ਦਿਲ ਜਿੱਤ ਲਿਆ। ਤੁਹਾਨੂੰ ਦੱਸ ਦਈਏ ਕਿ The Sphere of Eminence Tour ਤਹਿਤ ਕੈਨੇਡਾ ਭਰ ਦੇ ਵਿੱਚ Satinder Sartaaj ਦੇ ਕੰਸਰਟ ਚੱਲ ਰਹੇ ਨੇ। ਇਸ ਤੋਂ ਬਾਅਦ ਟੋਰਾਂਟੋ, ਵੈਨਕੂਵਰ ਤੇ ਵਿਨੀਪੈਗ ਦੇ ਵਿੱਚ ਵੀ ਸਰਤਾਜ ਦੇ ਸ਼ੋਅ ਹੋਣ ਜਾ ਰਹੇ ਨੇ। ਸੋ ਜੇ ਤੁਸੀਂ ਹੋ ਸਰਤਾਜ ਦੀ ਗਾਇਕੀ ਦੇ ਦੀਵਾਨੇ ਤਾਂ ਹੁਣੇ ਟਿਕਟਾਂ ਬੁੱਕ ਕਰਾ ਸਕਦੇ ਹੋ।